ਇੱਕ ਨਵੀਂ ਵੀਡੀਓ ਲੈ ਕੇ ਇਹਦੇ ਵਿੱਚ ਮੈਂ ਅੱਜ ਦੱਸਣ ਲੱਗਾ, ਇੱਕ ਪੰਜਾਬੀ ਸਿੰਗਰ ਜਿਹੜਾ ਸੀਗਾ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਤੈਨੂੰ ਕੀ ਮਿਲਦਾ, ਪ੍ਰੀਤ ਬਰਾੜ, ਇਹਨੇ ਚਮਕੀਲੇ ਬਾਰੇ ਜਿਹੜੀ ਗੱਲ ਕਹੀ ਆ ਸੁਣਿਓ ਤੁਸੀਂ ਐਨ, ਤੇ ਬਾਅਦ ਦੇ ਵਿੱਚ ਨਿਚੋੜ ਵੀ ਕੱਢਿਓ ਤੇ ਕਮੈਂਟ ਵੀ ਕਰਿਓ। ਇਹਦਾ ਕਹਿਣਾ ਇਹ ਆ, ਇੱਕ ਪੋਡਕਾਸਟ 'ਚ ਇਹਨੇ ਕਿਹਾ ਭਈ ਚਮਕੀਲਾ ਜੇ ਬਣਿਆ ਸੀ ਤਾਂ ਸੁਰਿੰਦਰ ਸ਼ਿੰਦੇ ਕਰਕੇ ਬਣਿਆ ਸੀ, ਉਹਨੇ ਇਹਨੂੰ ਐਨ ਚੰਡਿਆ ਸੀ, ਉਹਦੀ ਉਸਤਾਦੀ ਸੀ ਤੇ ਇਹ ਸ਼ਾਗਿਰਦ ਸੀਗਾ, ਤਾਂ ਹੀ ਇੰਨਾ ਉੱਪਰ ਤੱਕ ਪਹੁੰਚਿਆ। ਜੇ ਇਹਨੂੰ ਉਹ ਇੰਨਾ ਨਾ ਚੰਡਦਾ ਤਾਂ ਚਮਕੀਲਾ ਇੱਥੇ ਤੱਕ ਨਾ ਪਹੁੰਚਦਾ। ਇਹ ਕਹਿਣਾ ਪ੍ਰੀਤ ਬਰਾੜ ਦਾ ਆ। ਤੇ ਬਾਕੀ ਬਾਬਿਓ ਹੁਣ ਇਹ ਨਹੀਂ ਪਤਾ ਇਸ ਗੱਲ ਨੂੰ ਇਹਨੇ ਕਿਉਂ ਕਿਹਾ, ਪਰ ਇਹ ਗੱਲ ਇਹਨੇ ਕਹੀ ਜ਼ਰੂਰ ਆ ਕਿ ਚਮਕੀਲੇ ਨੂੰ ਬਣਾਉਣ ਦੇ ਵਿੱਚ ਸੁਰਿੰਦਰ ਸ਼ਿੰਦੇ ਦਾ ਹੱਥ ਸੀਗਾ, ਉਹਦੇ ਕਰਕੇ ਬਣਿਆ। ਜੇ ਉਹ ਉਸਤਾਦ ਨਾ ਹੁੰਦਾ ਤਾਂ ਸ਼ਾਇਦ ਚਮਕੀਲਾ ਇੱਥੇ ਤੱਕ ਨਾ ਪਹੁੰਚਦਾ। ਫਿਰ ਬਾਅਦ ਚ ਕਹਿਣ ਲੱਗ ਪਿਆ, ਕਹਿੰਦਾ ਹਾਂ ਚਲੋ ਮੈਂ ਮੰਨਦਾ ਕਿ ਉਹ ਆਇਆ ਤਾਂ ਆਪ ਹੀ ਆ ਅੱਗੇ, ਪਰ ਉਸਤਾਦ ਉਹਦਾ ਸੁਰਿੰਦਰ ਸ਼ਿੰਦਾ ਹੀ ਆ, ਸ਼ਿੰਦੇ ਕਰਕੇ ਹੀ ਉਹ ਇੰਨਾ ਮਸ਼ਹੂਰ ਹੋ ਸਕਿਆ, ਇੰਨਾ ਉੱਪਰ ਗਿਆ, ਕਿਉਂਕਿ ਸ਼ਿੰਦੇ ਦਾ ਹੱਥ ਸੀ ਚਮਕੀਲੇ ਦੇ ਉੱਤੇ। ਹੁਣ ਬਾਬੇ ਉਹ ਕਈ ਲੋਕ ਮੰਨਦੇ ਆ ਵੀ ਇਹ ਗੱਲ ਬਿਲਕੁਲ ਝੂਠ ਵਾ, ਤੁਸੀਂ ਇਹਦੇ ਬਾਰੇ ਕੀ ਕਹੋਗੇ ਜ਼ਰੂਰ ਦੱਸਿਓ।